ਸਤਿ ਸ੍ਰੀ ਅਕਾਲ ਜੀ। ਦਰਸ਼ਕਾਂ ਨੂੰ ਦੱਸ ਦਈਏ ਕਿ ਜੋ ਤਸਵੀਰਾਂ ਤੁਸੀਂ ਦੇਖ ਰਹੇ ਹੋ, ਇਹ ਤਸਵੀਰਾਂ ਡੀਸੀ ਆਫਿਸ malerkotla ਦੀਆਂ ਤਸਵੀਰਾਂ ਨੇ। ਅੱਜ ਦਿਵਿਆਂਗ ਜਨਾਂ, ਵਿਧਵਾ ਅਤੇ ਬੁਢਾਪਾ ਜੋ ਪੈਨਸ਼ਨ ਸਰਕਾਰ ਵੱਲੋਂ ਪੰਦਰਾਂ ਸੌ ਰੁਪਏ ਮਹੀਨਾਵਾਰ ਇਹਨਾਂ ਨੂੰ ਆਉਂਦੀ ਹੈ, ਲੇਟ ਹੋਣ ਕਾਰਨ ਜਾਂ ਅਜੇ ਤੱਕ ਨਾ ਮਿਲਣ, ਅੱਜ ਇਹਨਾਂ ਦਾ ਕਹਿਣਾ ਹੈ ਕਿ ਅਸੀਂ ਮੁੱਖ ਮੰਤਰੀ ਪੰਜਾਬ ਦੇ ਨਾਂ ਤੇ ਡੀਸੀ ਸਾਹਿਬ ਨੂੰ ਇੱਕ ਮੰਗ ਪੱਤਰ ਦੇਣ ਆਏ ਹਾਂ। ਆਓ ਗੱਲ ਕਰਦੇ ਹਾਂ ਇਹਨਾਂ ਨਾਲ, ਹੋਰ ਕੀ ਕਹਿੰਦੇ ਨੇ। ਪੂਰੀ ਜਾਣਕਾਰੀ ਲਈ ਨਿਊਜ਼ ਪੂਰੀ ਦੇਖੋ ਤੇ ਸੁਣੋ ਜੀ।
ਹਾਂਜੀ ਸਰ, ਕੀ ਹੈ ਤੁਹਾਡਾ ਨਾਮ, ਕੀ ਹੈ ਜੀ?
ਮੈਂ Mehmood Ahmed Thind, state awardee, member State Advisory Board Disability Cell Punjab.
ਜੀ।
ਅੱਜ ਅਸੀਂ ਡਿਪਟੀ ਕਮਿਸ਼ਨਰ malerkotla ਨੂੰ ਇੱਕ momrandum ਦੇਣ ਆਏ ਮੁੱਖ ਮੰਤਰੀ ਦੇ ਨਾਂ ਤੇ। ਤੇ ਅੱਜ ਜਿਹੜਾ ਇਹ ਦਿਵਿਆਂਗਜਨ ਵਿਧਵਾ ਬੁਢਾਪਾ ਦੀ ਪੈਨਸ਼ਨ ਹੈ, ਉਹ ਸੱਤ ਅੱਠ ਤਰੀਕ ਨੂੰ ਅੱਗੇ ਪੈ ਜਾਂਦੀ ਹੈ। ਇਸ ਵਾਰ ਬਾਈ ਤਰੀਕ ਹੋ ਗਈ ਅੱਜ, ਅਜੇ ਤੱਕ ਪੈਨਸ਼ਨ ਨਹੀਂ ਪਈ ਹੈਗੀ, ਜਿਹਦੇ ਨਾਲ ਲੋਕਾਂ 'ਚ ਜਿਹੜੇ ਪੈਨਸ਼ਨਰ ਨੇ ਉਹਨਾਂ 'ਚ ਹਾਹਾਕਾਰ ਮਚਿਆ ਹੋਇਆ, ਕਿਉਂਕਿ ਕੁਝ ਪੈਨਸ਼ਨਰ ਨੇ ਜਿਹੜੇ ਉਹਨਾਂ ਦਾ ਗੁਜ਼ਾਰਾ ਹੀ ਪੈਨਸ਼ਨ ਤੇ ਹੁੰਦਾ ਹੈ।
ਹੂੰ।
ਪੈਨਸ਼ਨ ਤੇ ਗੁਜ਼ਾਰਾ ਹੋਣ ਕਰਕੇ ਹੀ ਉਹ ਅੱਜ ਬੈਂਕਾਂ ਦੇ ਚੱਕਰ ਲਗਾ ਰਹੇ ਨੇ। ਉਹਨਾਂ ਨੂੰ ਪਤਾ ਨਹੀਂ ਹੈਗਾ ਵੀ ਬੈਂਕਾਂ ਦੇ ਵਿੱਚ ਪੈਨਸ਼ਨ ਆਈ ਨਹੀਂ ਹੈਗੀ, ਉਹ ਫੇਰ ਵੀ ਚੱਕਰ ਲਾ ਰਹੇ ਨੇ। ਆਟੋਆਂ ਦਾ ਪੰਦਰਾਂ ਸੌ ਰੁਪਇਆ ਪੈਨਸ਼ਨ ਹੈ, ਆਟੋਆਂ ਦੇ ਵਿੱਚ ਉਹ ਚਾਰ ਚਾਰ ਪੰਜ ਪੰਜ ਸੌ ਰੁਪਇਆ ਅਜੇ ਤੱਕ ਖਰਚ ਚੁੱਕੇ, ਅਜੇ ਤੱਕ ਉਹਨਾਂ ਦੀ ਪੈਨਸ਼ਨ ਨਹੀਂ ਪਈ ਹੈਗੀ। ਅਸੀਂ ਪੰਜਾਬ ਦੇ ਮੁੱਖ ਮੰਤਰੀ ਤੋਂ ਮੰਗ ਕਰਦੇ ਹਾਂ ਕਿ ਉਹ ਜਿਹੜੀ ਪੈਨਸ਼ਨ ਹੈ ਇਹਨਾਂ ਦੀ ਵਿਧਵਾ, ਅੰਗਹੀਣ, ਬੁਢਾਪਾ ਜਲਦੀ ਤੋਂ ਜਲਦੀ ਪਾਈ ਜਾਵੇ, ਕਿਉਂਕਿ ਕਈਆਂ ਦੇ ਤਾਂ ਚੁੱਲ੍ਹੇ ਹੀ ਪੈਨਸ਼ਨ ਨਾਲ ਚੱਲਦੇ ਨੇ।
ਜੀ।
ਕਿਉਂਕਿ ਪੈਨਸ਼ਨ ਦਾ ਪੈ- ਕੋਈ ਦਵਾਈ ਲੈਣੀ ਹੈ ਕਿਸੇ ਨੇ, ਘਰ ਦਾ ਰਾਸ਼ਨ ਲੈਣਾ ਹੈ, ਕੋਈ ਬੱਚਿਆਂ ਦੀ ਫੀਸ ਭਰਨੀ ਹੈ, ਕਈ ਤਾਂ ਪੈਨਸ਼ਨ ਦੇ ਸਹਾਰੇ ਬੈਠੇ ਨੇ। ਇਸ ਕਰਕੇ ਸਾਡੀ ਪੰਜਾਬ ਦੇ ਮੁੱਖ ਮੰਤਰੀ ਨੂੰ ਬੇਨਤੀ ਹੈ, ਅਸੀਂ ਡੀਸੀ ਸਾਹਿਬ ਰਾਹੀਂ ਮੁੱਖ ਮੰਤਰੀ ਦੇ ਨਾਂ ਇੱਕ ਅੱਜ momrandum ਦੇ ਰਹੇ ਹਾਂ ਕਿ ਜਿਹੜੀ ਪੈਨਸ਼ਨ ਹੈ ਉਹ ਖਾਤਿਆਂ ਦੇ ਵਿੱਚ ਪਾਈ ਜਾਵੇ ਤੇ ਆਉਣ ਵਾਲੇ ਸਮੇਂ ਵਿੱਚ ਵੀ ਜਿਹੜੀ ਪੈਨਸ਼ਨ ਹੈ ਅ, ਮਹੀਨੇ ਦੇ ਪਹਿਲੇ ਤਰੀਕਾਂ ਦੇ ਵਿੱਚ ਪਾਈ ਜਾਵੇ, ਤਾਂ ਜੋ ਉਹ ਉਸ ਦਾ ਲਾਭ ਅ, ਅ, ਵ- ਵਧੀਆ ਤਰੀਕੇ ਨਾਲ ਲੈ ਸਕਣ। ਇੱਕ ਹੋਰ ਮੇਨ ਗੱਲ ਹੈ ਜਿਹੜੀ ਜਦੋਂ ਚੋਣਾਂ, ਵਿਧਾਨ ਸਭਾ ਦੀਆਂ ਚੋਣਾਂ ਹੋ ਰਹੀਆਂ ਸੀ ਤਾਂ ਪ- ਅ, ਆਪਣੇ ਆਮ ਆਦਮੀ ਪਾਰਟੀ ਨੇ ਵਾਅਦਾ ਕੀਤਾ ਸੀਗਾ ਦਿਵਿਆਂਗਜਨ ਵਿਧਵਾ ਬੁਢਾਪਾ ਨਾਲ ਕਿ ਜਦੋਂ ਸਾਡੀ ਸਰਕਾਰ ਬਣ ਗਈ ਤਾਂ ਅਸੀਂ ਪੈਨਸ਼ਨ ਹੈ ਜਿਹੜੀ ਇਹ ਪੰਦਰਾਂ ਸੌ ਤੋਂ ਵਧਾ ਕੇ ਪੱਚੀ ਸੌ ਕਰਾਂਗੇ। ਇਹ ਪੱਚੀ ਸੌ ਦਾ ਪੈਨਸ਼ਨ ਕੀ ਕਰਨੀ ਸੀ ਸਰਕਾਰ ਨੇ, ਸਗੋਂ ਜਿਹੜੀ ਆ ਰਹੀ ਹੈ ਉਹ ਵੀ ਰੋਕੀ ਪਈ ਹੈ। ਅਸੀਂ ਚਾਹੁੰਦੇ ਹਾਂ ਕਿ ਪੰਜਾਬ ਸਰਕਾਰ ਤੋਂ ਕਿ ਇਹਨੂੰ ਜਲਦੀ ਤੋਂ ਜਲਦੀ ਪਾਇਆ ਜਾਵੇ, ਤਾਂ ਜੋ ਜਿਹੜੀਆਂ ਵੀ ਇਹਨਾਂ ਨੂੰ ਸਮੱਸਿਆਵਾਂ ਆ ਰਹੀਆਂ ਨੇ ਪੈਨਸ਼ਨ ਰੁਕਣ ਕਰਕੇ, ਤਾਂ ਉਹਨਾਂ ਦਾ ਹੱਲ ਹੋ ਸਕੇ।
ਅੱਜ ਜਿਹੜਾ ਇਹ momrandum ਹੈ ਤੁਸੀਂ ਡੀਸੀ ਸਾਹਿਬ ਨੂੰ ਦੇ ਰਹੇ ਹੋ?
ਅਸੀਂ ਅੱਜ ਜਿਹੜਾ momrandum ਹੈ ਡੀਸੀ ਰਾਹੀਂ, ਡੀਸੀ ਸਾਹਿਬ ਰਾਹੀਂ ਮੁੱਖ ਮੰਤਰੀ ਦੇ ਨਾਂ ਦੇ ਰਹੇ ਹਾਂ, ਤਾਂ ਜੋ ਸਾਡੀ ਆਵਾਜ਼ ਜਿਹੜੀ ਸਰਕਾਰ ਤੱਕ ਪਹੁੰਚਾਈ ਜਾ ਸਕੇ ਤੇ ਜਿਹੜੇ ਇਹਨਾਂ ਦੇ ਮਸਲੇ ਨੇ ਉਹਨਾਂ ਨੂੰ ਹੱਲ ਕਰਵਾਇਆ ਜਾ ਸਕੇ।